ਸਤਿ ਸ਼੍ਰੀ ਅਕਾਲ ਦੋਸਤੋ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਸ਼ੁਕਰੀਆ, ਧੰਨਵਾਦ
ਜੀ। ਦੋਸਤੋ, ਗੱਲਬਾਤ ਅਹਿਮ ਖਬਰਾਂ ਦੇ ਉੱਪਰ ਹੋਊਗੀ, ਵਿਸ਼ਿਆਂ ਦੇ ਉੱਪਰ ਹੋਊਗੀ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ Punjab ਦੇ ਵਿੱਚ ਬੜਾ ਕੁਝ ਵਾਪਰਿਆ। ਇੱਕ ਤਾਂ ਤੁਹਾਨੂੰ ਪਤਾ ਹੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP ਬਣ ਗਿਆ ਤੇ ਹੁਣ ਸਹੁੰ ਚੁੱਕ ਲੈਣੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਨੇ। ਮੰਨ ਲਓ ਕਿ 5 ਤਰੀਕ ਨੂੰ ਖਾਲਿਸਤਾਨੀ ਤੋਂ ਭਾਰਤੀ ਬਣ ਜਾਣਾ ਅੰਮ੍ਰਿਤਪਾਲ ਨੇ ਕਿ ਮੈਂ ਭਾਰਤ ਦਾ ਵਸਨੀਕ, ਅਸੀਂ ਸੰਵਿਧਾਨ ਦੇ ਵਿੱਚ ਹੁਣ ਆਪਣੀ ਜਿਹੜੀ ਸੱਚੀ ਭਾਵਨਾ ਉਹ ਪ੍ਰਗਟਾਉਂਦੇ ਹਾਂ, ਜਿਵੇਂ ਤੁਸੀਂ ਕਹੋਗੇ ਆਪਾਂ ਚੱਲਾਂਗੇ, ਯਾਨੀ ਕਿ ਖਾਲਿਸਤਾਨੀ ਤੋਂ ਭਾਰਤੀ ਤੱਕ ਦਾ ਸਫ਼ਰ ਅੰਮ੍ਰਿਤਪਾਲ ਦਾ। ਦੂਜੀ ਗੱਲਬਾਤ ਜਲੰਧਰ ਦੀ ਕਰਾਂਗੇ। ਜਲੰਧਰ ਦੇ ਵਿੱਚ ਇਨਕਲਾਬ ਬੇਈਮਾਨ ਹੋ ਗਿਆ। 2 ਸਾਲ ਪਹਿਲਾਂ Sheetal Angural ਇੱਕ ਇਹੋ ਜਿਹੀ ਮਤਲਬ ਹਸਤੀ ਸੀ ਪੂਰੀ Punjab ਆਮ ਆਦਮੀ ਪਾਰਟੀ ਦੀ ਨਜ਼ਰਾਂ ਦੇ ਵਿੱਚ, ਜਿਹਨੇ ਬਦਲਾਅ ਲੈ ਕੇ ਆਉਣਾ ਸੀ। Sheetal Angural ਨੇ ਬਦਲਾਅ ਨਹੀਂ ਲੈ ਕੇ ਆਇਆ, ਆਪ ਹੀ ਬਦਲ ਗਿਆ ਤੇ ਬਦਲਿਆ ਬੜਾ ਕੁਛ। ਅੱਜ ਕੱਲ੍ਹ ਕਹੀ ਜਾਂਦਾ ਕਿ ਮੇਰੇ ਪਾਸ ਸਬੂਤ ਨੇ, ਮੇਰੇ ਕੋਲ ਬੜਾ ਕੁਛ ਹੈ। ਤੇ ਤੀਜੀ ਗੱਲ ਅਕਾਲੀਆਂ ਦੀ। ਅਕਾਲੀਆਂ ਦੀ ਹੁਣ ਆਪਣੀ ਹੋਂਦ ਹਸਤੀ ਦਾ ਸਵਾਲ ਹੈ, ਉਹ ਆਪਣੀ ਹੋਂਦ ਦੇ ਲਈ ਲੜ ਰਹੇ ਨੇ, ਲੀਡਰਸ਼ਿਪ ਦਾ ਉਹਨਾਂ ਦੇ ਵਿੱਚ ਕ੍ਰਾਈਸਿਸ ਹੈ। ਇੱਕ ਧੜਾ ਵੱਖ ਹੋ ਗਿਆ, ਵੱਖ ਹੋਏ ਧੜੇ ਨੂੰ ਅਕਾਲੀ ਬਾਗੀ ਕਹਿੰਦੇ ਨੇ। ਉਹ ਬਾਗੀ ਕਹਿ ਮਨਾਉਣ ਦੇ ਲਈ ਆਪਣੇ ਆਪ ਨੂੰ ਤਿਆਰ ਨਹੀਂ। ਉਹ ਕਹਿੰਦੇ ਨੇ ਕਿ ਅਸੀਂ ਤਾਂ Akali-Dal ਦਾ ਹਿੱਸਾ ਹਾਂ, Akali-Dal ਦਾ, ਬਾਗੀਆਂ ਦੀ ਕੀ ਗੱਲ ਹੈ। ਸੋ ਸਭ ਤੋਂ ਪਹਿਲਾਂ ਪਰਮਿੰਦਰ ਜੀ, ਅੰਮ੍ਰਿਤਪਾਲ ਦੀ ਗੱਲ ਕਰ ਲੈਂਦੇ ਹਾਂ। ਪੈਰੋਲ ਮਿਲ ਗਈ 4 ਦਿਨ ਦੀ ਤੇ ਅੰਮ੍ਰਿਤਪਾਲ ਬਾਹਰ ਆ ਗਿਆ, ਸਹੁੰ ਚੱਕ ਲੈਣੀ ਹੈ ਅੰਮ੍ਰਿਤਪਾਲ ਨੇ। ਪੁਲਿਸ ਲੈ ਕੇ ਆਊਗੀ ਟੀਮ Punjab ਪੁਲਿਸ ਦੀ ਡਿਬਰੂਗੜ੍ਹ ਤੋਂ ਦਿੱਲੀ, ਦਿੱਲੀ ਤੋਂ ਫਿਰ ਅਸਾਮ। ਕਿਵੇਂ ਵੇਖ ਰਹੇ ਹੋ ਜੀ?
ਬਿਲਕੁਲ, ਜਿਹੜਾ ਹੈਗਾ ਉਹ ਤੁਸੀਂ ਗੱਲ ਪਹਿਲਾਂ ਸਫ਼ਰ ਦੀ ਸ਼ੁਰੂ ਕੀਤੀ ਆ ਕਿ ਇੱਕ ਖਾਲਿਸਤਾਨੀ ਤੋਂ ਭਾਰਤੀ ਬਣਨ ਤੱਕ ਦਾ ਸਫ਼ਰ ਜਿਹੜਾ ਹੈਗਾ ਉਹ ਕੱਲ੍ਹ ਨੂੰ ਸ਼ੁਰੂ ਹੋ ਜਾਣਾ। 5 ਤਰੀਕ ਨੂੰ 4 ਦਿਨ ਦੀ ਪੈਰੋਲ ਜਿਹੜੀ ਹੈਗੀ ਆ ਉਹ ਮਿਲੀ ਹੈ। 60 ਦਿਨਾਂ ਦੇ ਅੰਦਰ ਅੰਦਰ, ਜਿਵੇਂ ਪਤਾ ਹੀ ਹੈ ਕਿ 60 ਦਿਨ ਦੇ ਅੰਦਰ ਅੰਦਰ ਸਹੁੰ ਚੱਕਣੀ ਹੁੰਦੀ ਹੈ, ਜ਼ਰੂਰੀ ਹੈ। ਓਮ ਬਿਰਲਾ ਨੇ ਜਿਹੜੀ ਇਹਦੀ ਪ੍ਰਵਾਨਗੀ ਦੇ ਦਿੱਤੀ ਹੈਗੀ ਹੈ ਤੇ ਉਹਨੂੰ ਜਹਾਜ਼ ਰਾਹੀਂ ਪੁਲਿਸ ਜਿਹੜੀ ਹੈਗੀ ਆ ਉਹ ਡਿਬਰੂਗੜ੍ਹ ਤੋਂ ਸਿੱਧਾ ਤੇ ਪਾਰਲੀਮੈਂਟ 'ਚ ਲੈ ਕੇ ਜਾਣਗੇ। ਉਹ ਤੋਂ ਬਾਅਦ ਉਹ ਜਿਹੜੀ ਸਹੁੰ ਚੁਕਾਈ ਦੀ ਰਸਮ ਵਗੈਰਾ ਹੁੰਦੀ ਹੈ ਉਹ ਹੋਏਗੀ। ਉਹ ਤੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਉਹਨੂੰ ਛੱਡਿਆ ਜਾਊਗਾ, ਡਿਬਰੂਗੜ੍ਹ ਭੇਜ ਦਿੱਤਾ ਜਾਊਗਾ। ਉੱਥੇ ਹੁਣ ਗੱਲ ਜਿਹੜੀ ਤੁਸੀਂ ਕਰ ਰਹੇ ਸੀ, ਆਪਾਂ ਡਿਸਕਸ ਵੀ ਇਹੀ ਗੱਲ ਕਰਦੇ ਸੀ ਕਿ ਜਿਹੜੇ ਹੱਕ ਨੇ Punjab ਦੇ ਹੱਕ ਕਹਿ ਲਓ ਆਪਾਂ, Punjab ਦੀ ਪਹਿਲਾਂ ਸਾਰੀਆਂ ਕਮਿਊਨਿਟੀਆਂ ਦੀ ਗੱਲ ਕਰਦੇ ਆਪਾਂ, Punjab ਵਿੱਚ ਸਾਰੀ ਕਮਿਊਨਿਟੀ ਜਿਹੜੀਆਂ ਰਹਿੰਦੀਆਂ ਨੇ ਉਹ Punjab ਦੇ ਹੱਕਾਂ ਦੀ ਗੱਲ ਕਰਨ ਦੇ ਲਈ ਉੱਚੀਆਂ ਪਦਵੀਆਂ ਹਾਸਲ ਕਰਨਾ ਤਾਂ ਜ਼ਰੂਰੀ ਹੈ ਹੀ ਆ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਹੈ ਨਹੀਂ। ਅੱਜ ਉਹ ਤਾਂ ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀ ਜਾਂ ਆਹ ਲੋਕ ਚੋਣ ਲੜਨ ਵੇਲੇ ਕਰਦੇ ਨੇ ਕਿ ਖਾਲਿਸਤਾਨ ਬਣਾਓ ਜੀ, ਫਲਾਣਾ ਕਰੋ ਜੀ, ਗਰਮ ਖਿਆਲੀ ਹੋ ਜਾਓ ਜੀ, ਹਥਿਆਰ ਚੱਕ ਲਓ ਜੀ, ਉਹ ਗੱਲਾਂ ਅੱਜ ਰਹੀਆਂ ਨਹੀਂ ਹੈ। ਕਿਤੇ ਕਿਤੇ ਲੋੜ ਪੈਂਦੀ ਹੈ, ਕਿਤੇ ਹਥਿਆਰ ਦੀ ਕਾਨੂੰਨ ਨਾਲ ਲੈਂਦਾ ਕੋਈ ਦੇ ਅਨੁਸਾਰ ਚੱਲਦਾ ਹੈ, ਉਹ ਸਾਰਾ ਕੁਝ ਦੇਖ ਕੇ ਸੋਚ ਕੇ ਚੱਲਣਾ ਪੈਂਦਾ। ਲੇਕਿਨ ਗੱਲ ਕਰਦੇ ਸੀ ਕਿ ਵੱਡੇ ਅਹੁਦੇ ਹਾਸਲ ਕਰਕੇ ਆਪਣੇ ਹੱਕਾਂ ਦੀ ਗੱਲ ਕਰਨ ਲਈ, ਆਪਣੇ ਹੱਕਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਲਈ, ਦੁਨੀਆ ਭਰ ਵਿੱਚ ਪਹੁੰਚਾਉਣ ਲਈ, ਦੁਨੀਆ ਭਰ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਬੰਦੇ ਨੇ, ਦੁਨੀਆ ਭਰ ਦੀ ਪੋਲੀਟਿਕਸ ਹੈ ਜਾਂ ਜਿਹੜੇ ਮਨੁੱਖੀ ਅਧਿਕਾਰਾਂ ਦੇ ਹਮਾਇਤੀ ਨੇ ਦੇਸ਼, ਚਾਹੇ ਉਹ ਸੰਸਥਾਵਾਂ ਨੇ, ਉਹਨਾਂ ਤੱਕ ਪਹੁੰਚਾਉਣ ਦੇ ਲਈ ਵੱਡੇ ਅਹੁਦੇ ਹਾਸਲ ਕਰਨਾ ਜ਼ਰੂਰੀ ਹੈ। ਹੁਣ ਇੱਥੇ ਇੱਕ ਗੱਲ ਮੈਂ ਕਰਨੀ ਚਾਹੁੰਦਾ ਕਿ Punjab ਦੇ ਲੋਕ ਨੇ ਜਿਹੜੇ, ਉਹ ਦੋਵੇਂ ਪਾਸੇ ਰਾਜੀ ਨਹੀਂ ਹੁੰਦੇ ਹੈਗੇ। ਇੱਕ ਪਾਸੇ ਤਾਂ ਜੇ ਉਹਨਾਂ ਨੂੰ ਸੱਚ ਬੋਲ ਕੇ ਚਲਿਆ ਜਾਵੇ ਕਿ ਅਸੀਂ ਕਾਨੂੰਨੀ ਰਾਹ ਅਪਣਾਉਣਾ ਹੈ, ਅਸੀਂ ਤਾਂ ਏਦਾਂ ਚੱਲਾਂਗੇ, ਫਿਰ ਉਹ ਜਿੱਤਦੇ ਤੱਕ ਨਹੀਂ, ਉਹਨਾਂ ਨੂੰ ਜਿਤਾਇਆ ਨਹੀਂ ਜਾਂਦਾ। ਫਿਰ ਏਦਾਂ ਕਈ ਵਾਰ ਇਹ ਵੀ ਹੁੰਦਾ ਕਿ ਝੂਠ ਬੋਲ ਕੇ ਬੰਦਾ ਹੁਣ Punjab ਦੇ ਹੱਕਾਂ ਦੀ ਗਰਮ ਖਿਆਲੀ ਗੱਲਾਂ ਕਰਕੇ, ਹਨਾ, ਗਰਮ ਖਿਆਲੀ ਵਾਲੀਆਂ, ਉਹ ਜਿੱਤ ਹਾਸਲ ਕਰ ਲੈਂਦਾ, ਪਰ ਹੁਣ ਉਹ ਉੱਥੇ ਜਾ ਕੇ ਉਹਨਾਂ ਹੱਕਾਂ ਬਾਰੇ ਕਿੱਦਾਂ ਗੱਲ ਕਰੂ? ਜਿਹੜੀ ਇੱਥੇ ਗੱਲ ਹੁੰਦੀ ਸੀ ਉਹੀ ਹੋਊਗੀ, ਜਾਂ ਹੁਣ ਜਿਹੜੀ ਸਹੁੰ ਚੱਕੂ ਉਹ ਸੱਚ ਹੈ ਕਿ ਜਿਹੜੇ ਪਹਿਲਾਂ ਬਿਆਨ ਸੀਗੇ ਉਹ ਸੱਚ ਹੈ? ਹੁਣ ਇੱਥੇ ਫਿਰ ਬੰਦਾ ਕੋਈ ਵੀ ਹੋਵੇ, ਚਾਹੇ ਅੰਮ੍ਰਿਤਪਾਲ ਆ, ਚਾਹੇ ਕੋਈ ਹੋਰ ਹੈ, ਚਾਹੇ ਅਸੀਂ ਤੁਸੀਂ ਹੋ, ਉਸ ਬੰਦੇ ਦੇ ਫਿਰ ਦੋ ਚਿਹਰੇ ਦਿਸਣੇ ਸ਼ੁਰੂ ਹੋ ਜਾਂਦੇ ਨੇ। ਉਹ ਚੀਜ਼ ਬੜੀ ਆਪਾਂ ਨੂੰ ਕਹਿਣਾ ਕਿ ਕਠਿਨਾਈ ਵਾਲੀ ਹੁੰਦੀ ਆ ਕਿ ਕਿਸ ਚੀਜ਼ ਤੇ ਵਿਸ਼ਵਾਸ ਕੀਤਾ ਜਾਵੇ। ਵਿਸ਼ਵਾਸ ਹੁਣ ਹਾਸਲ ਕਰਨਾ ਤਾਂ ਹੈ ਹੀ ਹੈ, ਪਰ ਉਹ ਝੂਠ ਬੋਲ ਕੇ ਹਾਸਲ ਕਰਿਆ ਜਾਵੇ ਤਾਂ ਅੱਗੇ ਸੱਚ ਕਿਵੇਂ ਬੋਲਿਆ ਜਾਊਗਾ ਫਿਰ? ਉੱਥੇ ਤਾਂ ਹੁਣ ਭਾਰਤੀ ਹੋਣ ਦੀ ਗੱਲ ਹੋਊਗੀ, ਸੰਵਿਧਾਨ ਅਨੁਸਾਰ ਜੀਵਨ ਜਿਉਣ ਦੀ ਗੱਲ ਹੋਊਗੀ, ਭਾਰਤ ਦੇ ਝੰਡੇ ਦੀ ਗੱਲ ਹੋਊ, ਸਤਿਕਾਰ ਦੀ ਗੱਲ ਹੋਊ, ਸੰਵਿਧਾਨ ਦੇ ਸਤਿਕਾਰ ਦੀ ਗੱਲ ਹੋਊ, ਮੰਨਣ ਦੀ ਗੱਲ ਹੋਊਗੀ, ਤੇ ਫਿਰ ਦੂਜੀਆਂ ਗੱਲਾਂ ਕਿੱਧਰ ਜਾਣਗੀਆਂ ਉਹ ਸਮਝ ਤੋਂ ਬਾਹਰ ਨੇ। ਉਹ ਇੱਥੇ ਤਾਂ ਕਿਹਾ ਜਾਂਦਾ ਕਿ ਇਹਨਾਂ ਨੇ ਸਾਨੂੰ ਹੱਕ ਨਹੀਂ ਦੇਣਾ, ਇਹਨਾਂ ਨੇ ਸਾਨੂੰ ਏਦਾਂ ਅਧਿਕਾਰ ਨਹੀਂ ਦੇਣੇ, ਸਾਨੂੰ ਤਾਂ ਖੋਹਣੇ ਪੈਣੇ ਆ। ਹੁਣ ਉੱਥੇ ਜਾ ਕੇ ਤਾਂ ਖੋਹੇ ਨਹੀਂ ਜਾਣੇ, ਜਦੋਂ ਸਹੁੰ ਹੀ ਚੱਕ ਲਈ ਤੇ ਫਿਰ ਦੂਜੀ ਗੱਲ ਗੁਰੂ ਵਾਲੇ ਬਣ ਕੇ ਸਹੁੰ ਵੀ ਨਹੀਂ ਤੋੜ ਸਕਦੇ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਬੜਾ ਡਿਫੀਕਲਟ ਲੱਗਦਾ ਹੈ ਕਿ ਇਸ ਪੰਧ ਤੇ ਕਿਵੇਂ ਤੁਰਿਆ ਜਾਊਗਾ ਜਿਹੜਾ Punjab ਨੂੰ ਉਹਦੇ ਹੱਕ ਦਿਵਾਉਣ ਲਈ ਆਪਾਂ ਕਹਿ ਲਓ ਕਿ ਸਹਾਈ ਹੋ ਸਕਦਾ। ਉੱਥੇ ਕਿਵੇਂ ਜਾਇਆ ਜਾਊਗਾ, ਕਿਵੇਂ ਤੁਰਿਆ ਜਾਊਗਾ, ਇਹਨਾਂ ਗੱਲਾਂ ਨੂੰ ਨਾਲ ਲੈ ਕੇ ਤੁਰਿਆ ਜਾਊਗਾ ਤਾਂ ਹੋਊਗਾ, ਜਾਂ ਉਹੀ ਦੋ ਤਰਫੀ ਗੱਲ ਕਰਕੇ ਕਿ ਚਲੋ ਹੁਣ MP ਬਣ ਗਏ, ਦੇਖੀ ਜਾਊ ਜੋ ਹੁੰਦਾ ਠੀਕ ਹੈ, ਨਹੀਂ ਹੋਊਗਾ ਕੋਈ ਗੱਲ ਨਹੀਂ, ਪਹਿਲਾਂ ਕਿਹੜਾ ਹੋ ਲਿਆ। ਉਹ ਇਸ ਕਰਕੇ Punjab ਦੇ ਹੱਕ ਰੁਲਦੇ ਹੀ ਨੇ ਜ਼ਿਆਦਾ। ਦੇਖਿਆ ਹੀ ਆ, ਲੋਕ ਜਾਂਦੇ ਨੇ, ਬਥੇਰਿਆਂ ਨੇ ਤਲਵਾਰਾਂ ਚੱਕੀਆਂ, ਬਥੇਰਿਆਂ ਨੇ ਜਿੱਤ ਵੀ ਹਾਸਲ ਕੀਤੀ ਆ, ਪਾਰਲੀਮੈਂਟ 'ਚ ਵੀ ਗਏ ਆ, ਗੱਲਾਂ ਹੋਰ ਕੀਤੀਆਂ Punjab ਦੇ ਲੋਕਾਂ ਕੋਲ, ਉੱਥੇ ਜਾ ਕੇ ਹੋਰ ਹੋ ਗਈਆਂ। ਠੀਕ ਹੈ, ਅੱਜ ਵੀ ਬਥੇਰਾ ਕੁਝ ਹੋ ਰਿਹਾ, ਤੁਹਾਨੂੰ ਪਤਾ ਹੀ ਹੈ, ਪਰ Punjab ਦੇ ਹੱਕ ਉੱਥੇ ਦੇ ਉੱਥੇ ਹੀ ਪਏ ਨੇ, ਉਹੀ ਫਾਈਲਾਂ ਥੱਲੇ ਦਬੇ ਹੋਏ ਨੇ, ਉਹਨਾਂ ਨੂੰ ਨਾ ਕਿਸੇ ਨੇ ਅੱਜ ਤੱਕ ਕੱਢਿਆ, ਨਾ ਕੋਈ ਕੱਢੇਗਾ। ਹੁਣ ਆਹ ਨਵੀਂ ਜਿਹੜੀ ਇੱਕ ਟੀਮ ਦੇ ਤੌਰ ਤੇ ਦੋ ਬੰਦੇ ਕਹਿ ਸਕਦੇ ਹਾਂ ਆਪਾਂ ਜਾ ਰਹੇ ਨੇ ਉੱਥੇ, ਇਹਨਾਂ ਤੇ ਜੇ ਕੋਈ ਆਸ ਰੱਖੀ ਜਾ ਸਕਦੀ ਹੈ ਕਿ ਲੋਕਾਂ ਨੇ ਵਿਸ਼ਵਾਸ ਜਤਾਇਆ। Punjab ਦੇ ਲੋਕਾਂ ਦੇ ਹੱਕ ਨੇ ਜਿਹੜੇ, ਜਾਂ Punjab ਦੇ ਹੱਕ ਨੇ, ਉਹ ਤਾਂ ਉੱਥੇ ਦੇ ਉੱਥੇ ਹੀ ਨੇ, ਫਾਈਲਾਂ ਥੱਲੇ ਦਬੇ ਹੋਏ ਨੇ। ਬਥੇਰੇ ਲੋਕ ਗਏ ਆ ਪਾਰਲੀਮੈਂਟ ਦੇ ਵਿੱਚ, ਜਿਨ੍ਹਾਂ ਦੇ ਬਿਆਨਬਾਜ਼ੀ ਲੋਕਾਂ 'ਚ ਹੋਰ ਹੁੰਦੀ ਹੈ, ਚੋਣਾਂ ਜਿੱਤਣ ਵੇਲੇ ਹੋਰ ਹੁੰਦੀ ਹੈ ਤੇ ਚੋਣ ਜਿੱਤਣ ਤੋਂ ਬਾਅਦ ਹੋਰ ਹੋ ਜਾਂਦੀ ਹੈ। ਉਹ ਫਿਰ ਉਹ ਉਹਨਾਂ ਦੇ ਰਾਖੇ ਬਣ ਜਾਂਦੇ ਨੇ। ਜਿਹੜੀਆਂ ਗੱਲਾਂ ਦੂਜੀਆਂ ਸਰਕਾਰਾਂ ਕਰਦੀਆਂ ਨੇ ਜਾਂ ਦੂਜੇ ਪੋਲੀਟੀਸ਼ਨ ਕਰਦੇ ਨੇ, ਫਿਰ ਉਹੀ ਗੱਲਾਂ ਉਹਨਾਂ ਦੇ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਤਲਵਾਰਾਂ ਦੀ ਗੱਲ ਕਰਨ ਵਾਲੇ, ਹਥਿਆਰਾਂ ਦੀ ਗੱਲ ਕਰਨ ਵਾਲੇ, ਉੱਥੇ ਜਾ ਕੇ ਸਾਰਾ ਕੁਝ ਚੇਂਜ ਹੋ ਜਾਂਦਾ, Punjab ਦੇ ਹੱਕ ਭੁੱਲ ਜਾਂਦੇ ਨੇ, ਆਪਣੀਆਂ ਚੌਧਰਾਂ ਦੇ ਵਾਸਤੇ ਉਹ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਦੇਖਣਾ ਤਾਂ ਇਹੀ ਪਏਗਾ ਕਿ ਅੰਮ੍ਰਿਤਪਾਲ ਵਰਗੇ ਜਿਹੜੇ ਗਏ ਨੇ ਜਾਂ ਸਰਬਜੀਤ ਸਿੰਘ ਖਾਲਸਾ ਹੋਰੀ ਗਏ ਨੇ, ਉਹ ਕਿੱਦਾਂ ਆਪਣੀ ਗੱਲ ਰੱਖਦੇ ਨੇ, ਰੱਖਦੇ ਵੀ ਨੇ ਜਾਂ ਨਹੀਂ ਰੱਖਦੇ, ਉਹ ਬਹੁਤ ਮਾਇਨੇ ਰੱਖਦੀ ਹੈ ਗੱਲ। Punjab ਦੇ ਹੱਕਾਂ ਦੇ ਲਈ ਕਿਹੜੀ ਲੀਹ ਜਿਹੜੀ ਹੈਗੀ ਉਹਨਾਂ ਵੱਲੋਂ ਪਾਈ ਜਾਊਗੀ Punjab ਦੇ ਲੋਕਾਂ ਨੂੰ ਹੱਕ ਦਿਵਾਉਣ ਲਈ, Punjab ਨੂੰ ਹੱਕ ਦਿਵਾਉਣ ਦੇ ਲਈ, ਉਹ ਸਾਰਾ ਕੁਝ ਹੁਣ ਦਾਰੋਮਦਾਰ ਜਿਹੜਾ ਇਹਨਾਂ ਦੇ ਮੋਢਿਆਂ ਤੇ ਆ ਗਿਆ। ਕੇਵਲ ਤੇ ਕੇਵਲ ਐਮਪੀ ਬਣਨ ਨਾਲ ਕੁਝ ਨਹੀਂ ਹੋਣਾ, ਕੇਵਲ ਤੇ ਕੇਵਲ ਸਹੁੰ ਚੱਕਣ ਨਾਲ ਕੁਝ ਨਹੀਂ ਹੋਣਾ। ਠੀਕ ਹੈ, ਜਿਹੜੀ ਸੰਵਿਧਾਨਕ ਤੌਰ ਤੇ ਰਸਮ ਬਣੀ ਹੋਈ ਹੈ ਉਹਦੇ ਨਾਲ ਤਾਂ ਤੁਰਨਾ ਹੀ ਪਊਗਾ, ਉਹ ਕਰਨੀ ਪੈਂਦੀ ਹੈ, ਤਾਂ ਹੀ ਪਾਰਲੀਮੈਂਟ ਦੇ ਵਿੱਚ ਐਂਟਰੀ ਮਿਲੂਗੀ। ਕਿੰਨੀਆਂ ਕੁ ਹਾਜ਼ਰੀਆਂ ਹੋਣਗੀਆਂ, ਕਿੰਨੀਆਂ ਕੁ ਗੱਲਾਂ ਹੋਣਗੀਆਂ, ਕਿੰਨੀਆਂ ਮਨਾਈਆਂ ਜਾਂਦੀਆਂ ਨੇ, ਕਿੰਨਾ ਕੁ ਉਹਦਾ ਤਾਂ ਇਹ ਗੱਲ ਜ਼ਰੂਰੀ ਹੈ ਕਿ ਜਿੰਨੀ ਮੈਜੋਰਿਟੀ ਇਹਨਾਂ ਨੂੰ ਚਾਹੀਦੀ ਹੈ ਉਨੀ ਹੈ ਤਾਂ ਹੈ ਨਹੀਂ, ਪਰ ਜੇ ਇਹ ਉੱਥੇ ਗੱਲਾਂ ਰੱਖਦੇ ਨੇ ਬਕਾਇਦਾ ਤੌਰ ਤੇ ਤੱਥਾਂ ਦੇ ਆਧਾਰਿਤ, ਔਰ ਜੇ ਕੋਈ ਕਾਰਵਾਈ ਉੱਥੋਂ ਹੁੰਦੀ ਹੈ ਕਿਸੇ ਤਰੀਕੇ ਦੀ, ਫਿਰ ਸ਼ਾਇਦ ਇਹਨਾਂ ਨੂੰ Punjab ਦੇ ਵਿੱਚ ਵੱਡੀ ਮੈਜੋਰਿਟੀ ਵੀ ਮਿਲ ਸਕਦੀ ਆ, ਇਹ ਇਹਨਾਂ ਦੇ ਨਾਲ ਲੱਗ ਕੇ ਲੋਕ ਤੁਰ ਸਕਦੇ ਆ। ਪਰ ਜੇ ਉਹੀ ਰਿਹਾ ਹਾਲ ਵੀ ਜਿਵੇਂ ਪਹਿਲਾਂ ਲੋਕਾਂ ਨੇ ਕੀਤਾ ਵੀ ਬਸ ਐਮਪੀ ਬਣ ਜਾਈਏ, ਬਾਕੀ ਆਰਾਮ ਨਾਲ ਰੋਟੀਆਂ ਖਾਈ ਜਾਓ ਸਾਰੀ ਉਮਰ, ਫਿਰ ਜਿਹੜਾ ਹੈ ਇਹਨਾਂ ਦਾ ਅਕਸ ਵੀ ਉਹਨਾਂ ਦਾ ਵਰਗਾ ਹੀ ਬਣ ਜਾਣਾ। ਜੀ
ਜੀ ਨਹੀਂ ਪਰਮਿੰਦਰ ਜੀ, ਇਸ ਪੋਲਿਟਿਕਸ ਦੀ ਰੈਲੇਵੈਂਸ ਨਹੀਂ ਹੁੰਦੀ। ਅੱਜ ਅੰਮ੍ਰਿਤਪਾਲ ਚੁਣਿਆ ਗਿਆ, ਸਰਬਜੀਤ ਸਿੰਘ ਖਾਲਸਾ ਚੁਣਿਆ ਗਿਆ, ਕੋਈ ਵੱਡਾ ਅਸਰ ਨਹੀਂ ਪੈਂਦਾ। ਸਿਮਰਨਜੀਤ ਸਿੰਘ ਮਾਨ ਦੇ ਵੀ 99 ਦੇ ਵਿੱਚ ਕਿੰਨੇ ਐਮਪੀ ਜਿੱਤ ਗਏ ਸੀ, ਉਹ 99 ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਐਮਪੀ ਬਣੇ ਸੀ, ਅੱਜ ਫਿਰ ਐਮਪੀ ਬਣਨ ਨੂੰ ਫਿਰਦੇ ਨੇ। ਇਸ 35 ਸਾਲ ਦੇ ਸਫ਼ਰ ਦੇ ਵਿੱਚ ਕੀ ਨਿਕਲਿਆ? ਕੱਖ ਨਹੀਂ ਨਿਕਲਿਆ।
ਇਹ ਤਾਂ ਉਹ ਹੁੰਦਾ ਕਿ ਵਨ ਟਾਈਮ ਸੈਟਿੰਗ ਹੈ, ਤਾਂ ਇੱਕ ਵਾਰ ਹੋ ਗਏ, ਜਿੱਤ ਗਏ, ਇਸ ਤੋਂ ਬਾਅਦ ਕੁਛ ਨਹੀਂ। ਜਿਵੇਂ ਆਮ ਆਦਮੀ ਪਾਰਟੀ ਹੈ, ਕਿਉਂਕਿ ਜਿਹੜੀ ਮੇਨ ਸਟਰੀਮ ਪੋਲੀਟਿਕਸ ਹੈ, ਜਿਵੇਂ Congress ਹੋ ਗਈ, BJP ਹੋ ਗਈ, Shiromani Akali Dal ਹੋ ਗਈ, ਉਹ ਐਗਜ਼ਿਸਟ ਕਰਦੇ ਨੇ ਗਰਾਊਂਡ ਦੇ ਉੱਪਰ। ਉਹਨਾਂ ਕੋਲੋਂ ਫਾਈਨਾਂਸ ਵੀ ਆ, ਇੱਕ ਉਹਨਾਂ ਕੋਲ ਕੇਡਰ ਹੈ, ਇੱਕ ਪਾਰਟੀ ਹੈ, ਸੰਸਥਾ, ਉਹਨਾਂ ਦੇ ਸਾਹਮਣੇ ਇਹ ਟਿਕ ਨਹੀਂ ਸਕਦੇ। ਤਾਂ ਗੱਲ ਹੈ ਕਿ ਇੱਕ ਵਾਰ ਕੋਈ ਚੀਜ਼ ਵਿੱਚ ਪੁਆਇੰਟ ਕਰ ਗਈ, ਤੁਸੀਂ ਜਿੱਤ ਗਏ ਤਾਂ ਠੀਕ ਹੈ, ਅਗਲੀ ਵਾਰ ਇਹਦੇ 'ਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ। ਪਰਵਿੰਦਰ ਜੀ, ਅਗਲੀ ਖਬਰ ਹੈਗੀ ਹੈ ਜਲੰਧਰ ਤੋਂ। Sheetal Angural ਚੋਣ ਲੜ ਰਹੇ ਨੇ ਤੇ ਆਮ ਆਦਮੀ ਪਾਰਟੀ ਉਹਨਾਂ ਨੂੰ ਹਰਾਉਣ ਨੂੰ ਫਿਰਦੀ ਹੈ। ਪਹਿਲਾਂ ਤਾਂ ਕਹਿੰਦੇ ਸੀ ਕਿ Sheetal Angural ਬਦਲਾਅ ਲੈ ਕੇ ਆਊਗਾ, ਆਮ ਆਦਮੀ ਪਾਰਟੀ ਬਦਲਾਅ ਨਹੀਂ ਲੈ ਕੇ ਆ ਗਏ, BJP ਲੈ ਕੇ ਆ ਗਏ ਉਹ, ਤੇ ਹੁਣ ਆਮੋ ਸਾਹਮਣੇ ਨੇ ਜੀ।
ਬਦਲਾਅ ਤਾਂ ਅਗਲਾ ਲਿਆ ਆ ਨਾ, ਬਦਲ ਗਿਆ। ਇਹੀ ਬਦਲਾਅ ਹੁੰਦਾ, ਜਿੱਥੇ ਫਾਇਦਾ ਦਿਖਿਆ ਉੱਧਰ ਛਾਲ ਮਾਰ ਲਈ, ਬਦਲਾਅ ਹੀ ਹੁੰਦਾ ਇਹ ਲੋਕਾਂ ਲਈ। ਤਾਂ ਗੁਰਜਿੰਦਰ ਜੀ, ਤੁਸੀਂ ਆਪਾਂ ਚਲੋ ਐਡੀ ਸਾਡਾ ਐਡਾ ਹਾਲੇ ਉਮਰ ਆਈ ਨਹੀਂ, ਜਿਹੜੇ ਤਜਰਬੇਕਾਰ ਬੰਦੇ ਬੈਠੇ ਨੇ Punjab ਦੇ ਵਿੱਚ, ਜਿਹੜੇ ਬੁੱਧੀਜੀਵ ਨੇ, ਵੱਡੀਆਂ ਉਮਰਾਂ ਦੇ ਵਿੱਚ ਨੇ, ਉਹਨਾਂ ਦੇ ਤਜਰਬੇ ਨੇ ਆਪਣੀ ਉਮਰ ਜਿੰਨੇ, ਤਾਂ ਉਹਨਾਂ ਲੋਕਾਂ ਨੂੰ ਜਾ ਕੇ ਜੇ ਪੁੱਛਦੇ ਆ ਨਾ, ਤਾਂ ਕਿਹੜੇ ਪੋਲੀਟੀਸ਼ਨ ਨੇ ਇਸ ਤਰ੍ਹਾਂ ਦੇ Punjab ਦੇ ਵਿੱਚ, ਕੋਈ ਆਗੂ, ਕੋਈ ਆਮ ਪੋਲੀਟੀਸ਼ਨ, ਕਿਹੜਾ ਲੀਡਰ ਹੈ ਜਾਂ ਜਿਹਨੇ Punjab ਦੀ ਗੱਲ ਕੀਤੀ ਹੋਵੇ, Punjab ਨੂੰ ਉਹਦੇ ਹੱਕ ਦਿਵਾਉਣ ਲਈ ਗੱਲ ਕੀਤੀ ਹੋਵੇ? ਔਰ ਹੁਣ ਤਾਂ ਜਲੰਧਰ ਦੀ ਚੋਣ ਦੇਖ ਕੇ ਤਾਂ ਇਹ ਹੋ ਗਿਆ ਕਿ ਉੱਥੇ ਤਾਂ ਦਲ ਬਦਲੂਆਂ ਦਾ ਮਤਲਬ ਐਂ ਕਹਿ ਲਓ ਵੀ ਟੋਕਰੇ ਹੀ ਭਰੇ ਪਏ ਨੇ। ਕਿਹੜੇ ਬੰਦੇ ਨੇ ਦਲ ਨਹੀਂ ਬਦਲੇ ਉੱਥੇ? ਸਭ ਏਦਾਂ ਹੀ ਫਿਰਦੇ ਨੇ, ਘੰਟਿਆਂ ਬਾਅਦ ਹੀ ਬਦਲਣ ਵਾਲੇ ਬੈਠੇ ਨੇ, ਜਿਵੇਂ Akali-Dal ਦੇ ਉਹ ਬੀਬੀ ਸੁਰਜੀਤ ਕੌਰ। ਉਹ ਇਹ ਚੀਜ਼ ਮਤਲਬ ਕਹਿਣ ਦਾ ਭਾਵ ਤਾਂ ਇਹ ਹੈ ਕਿ ਇਹ ਲੋਕ ਸਿਰਫ ਤੇ ਸਿਰਫ ਆਪਣੀ ਨਿੱਜੀ ਫਾਇਦੇ, ਨਿੱਜੀ ਆਪਾਂ ਕਹਿ ਲਓ ਸਹੂਲਤਾਂ ਦੇਖ ਕੇ ਚੇਂਜ ਹੁੰਦੇ ਨੇ, ਨਾ ਕਿ ਇਹ Punjab ਦੇ ਲੋਕਾਂ ਦੀ ਗੱਲ ਕਰਨ ਦੇ ਲਈ, Punjab ਦੇ ਹੱਕਾਂ ਦੀ ਗੱਲ ਕਰਨ ਦੇ ਲਈ ਗੱਲ। ਬਦਲਾਵ ਤਾਂ ਇਹਨਾਂ ਦਾ ਆਪਣਾ ਹੁੰਦਾ ਕਿ ਮੈਂ ਅੱਜ ਮੇਰੀ ਇੱਥੇ ਪੋਜੀਸ਼ਨ ਸੀ, ਕੱਲ੍ਹ ਨੂੰ ਉੱਥੇ ਹੋਵੇ, ਇਹਨੂੰ ਬਦਲਾਅ ਗਿਣਦੇ ਨੇ। ਚਲੋ ਖੈਰ, ਉੱਥੇ ਹੁਣ ਉਹਨੇ ਦੋਸ਼ ਤਾਂ ਲਾਏ ਨੇ, ਵੱਡੇ ਲਾਏ ਨੇ, Bhagwant Mann ਹੋਰਾਂ ਤੇ ਵੀ ਲਾਏ ਨੇ, ਉਹਨਾਂ ਦੇ ਪਰਿਵਾਰ ਦੇ ਉੱਤੇ ਕਿ ਪੈਸੇ ਰਿਸ਼ਵਤ ਦੇ, ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਆ। ਉਦੋਂ ਵੱਖ-ਵੱਖ ਪਾਰਟੀਆਂ ਬਿਆਨਬਾਜ਼ੀ ਵੀ ਕਰਨ ਲੱਗ ਗਈਆਂ, ਜਾਖੜ ਵਰਗੇ ਦਲੇਰ ਕਹਿਣ ਲੱਗ ਗਏ, ਕਹਿੰਦੇ ਕਾਂਗਰਸੀਆਂ ਵਿੱਚੋਂ ਇੱਕ ਅੰਗੁਰਾਲ ਨਿਕਲ, Congress ਤਾਂ ਘਿਰੀ ਹੋਈ ਸੀ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਫਸੇ ਹੋਏ ਨੇ, ਤਾਂ ਕਰਕੇ ਸਾਰੇ ਕਾਂਗਰਸੀ ਚੁੱਪ ਨੇ, ਪਰ ਜੋ ਅੰਗੁਰਾਲ ਕਰ ਗਿਆ ਉਹ ਕਿਸੇ ਨੇ ਕਰਨਾ ਨਹੀਂ ਕਾਂਗਰਸੀਆਂ ਨੇ। ਉਹ ਪਿੱਠ ਤੇ ਵੀ ਜਾਣੀ ਕਿ ਆ ਕੇ ਖੜ ਗਏ ਆ ਜਾਖੜ ਵਰਗੇ ਬੰਦੇ। ਸੋ ਇੱਥੇ ਹੁਣ ਨਵੀਂ ਇੱਕ ਹੋਰ ਚੀਜ਼ ਆ ਰਹੀ ਹੈ, ਕਹਿੰਦਾ ਮੇਰੇ ਕੋਲ ਆਡੀਓ ਆ, Sheetal Angural ਦਾ ਬਿਆਨ ਚੱਲ ਰਿਹਾ, ਇੱਕ ਆਡੀਓ ਹੈ, ਉਹ ਆਉਣ ਵਾਲੇ ਦਿਨ ਦੇ ਵਿੱਚ ਇੱਕ ਦੋ ਦਿਨਾਂ 'ਚ ਕਹਿੰਦੇ ਇੱਥੇ ਜਲੰਧਰ ਦੇ ਇੱਕ ਚੌਕ ਦੇ ਵਿੱਚ ਸੁਣਾਈ ਜਾਊਗੀ, ਜਨਤਕ ਕਰੀ ਜਾਊਗੀ, ਸੀਐਮ ਦੀ ਕੁਰਸੀ ਲਾਈ ਜਾਊਗੀ, ਸੀਐਮ ਕਹਿੰਦੇ ਪਹੁੰਚਣ ਉੱਥੇ, ਉਹ ਆਡੀਓ ਵਾਇਰਲ ਕਰਨੀ ਹੈ, ਉਹ ਆਡੀਓ ਸੁਣਾਣੀ ਹੈ, ਲੋਕਾਂ ਨੂੰ ਸੁਣਾਉਣੀ ਹੈ। ਹੁਣ ਦੇਖੋ ਕਹਿੰਦੇ ਬਥੇਰਾ ਕੁਛ ਆ।
ਗੱਲ ਤਾਂ ਇਹ ਹੈ ਕਿ ਜਦੋਂ ਹੁੰਦਾ ਉਦੋਂ ਕਿਉਂ ਨਹੀਂ ਬੋਲਦੇ? ਭ੍ਰਿਸ਼ਟਾਚਾਰ ਦੇ ਖਿਲਾਫ ਤੁਸੀਂ ਉਦੋਂ ਕਿਉਂ ਨਹੀਂ ਆਵਾਜ਼ ਉਠਾਉਂਦੇ ਜਦੋਂ ਤੁਹਾਨੂੰ ਪਤਾ ਹੁੰਦਾ ਕਿ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ ਹੈ, ਜਿਸ ਬੰਦੇ ਤੋਂ ਪੈਸੇ ਲਏ ਜਾ ਰਹੇ ਆ, ਜਿਸ ਬੰਦੇ ਤੋਂ ਕੁਝ ਖੋਇਆ ਜਾ ਰਿਹਾ, ਉਹਦੇ ਹੱਕ ਮਾਰੇ ਜਾ ਰਹੇ ਆ, ਉਦੋਂ ਉਹਦੀ ਪਿੱਠ ਤੇ ਕਿਉਂ ਨਹੀਂ ਖੜਦੇ? ਵੇਟ ਕਰ ਰਹੇ ਹੁੰਦੇ ਆ ਕਿ ਲੁਕੋ ਕੇ ਰੱਖ ਲਓ, ਜਦੋਂ ਸਮਾਂ ਆਇਆ ਇਹਨੂੰ ਦੱਸਾਂਗੇ, ਫਿਰ ਕੋਈ ਸਾਡਾ ਜਦੋਂ ਮਾੜਾ ਕਰਨ ਲੱਗੂਗਾ ਫਿਰ ਦੱਸਾਂਗੇ। ਏਦਾਂ ਹੁੰਦਾ ਹੁੰਦਾ, ਯਾਨੀ ਕਿ ਚਾਲਬਾਜ਼ੀਆਂ ਨੇ ਇਹ। ਹੋਣਾ ਤਾਂ ਅਗਰ ਸੱਚੇ ਸੁੱਚੇ ਹੁੰਦੇ ਕੋਈ ਵੀ ਹੈ, Sheetal Angural ਛੱਡੋ, ਅਗਰ ਸੱਚਾ ਸੁੱਚਾ ਬੰਦਾ ਆ, ਉਹਦਾ ਬੰਦਾ ਫਿਰ ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਉਸੇ ਟਾਈਮ ਖੜਨਾ ਚਾਹੀਦਾ ਨਾ। ਹੁਣ ਧੱਕਾ ਹੋ ਲਿਆ ਬਾਅਦ ਚ ਰੌਲਾ ਪਾਈ ਜਾਂਦੇ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਬਣ ਜਾਂਦਾ। ਠੀਕ ਆ, ਤੁਸੀਂ ਚੋਣਾਂ ਦੇ ਵਿੱਚ ਇੱਦਾਂ ਦੀਆਂ ਗੱਲਾਂ ਆਮ ਹੁੰਦੀਆਂ ਨੇ, ਵੀਡੀਓ ਵਾਇਰਲ ਹੋ ਗਈ, ਕੋਈ ਆਡੀਓ ਵਾਇਰਲ ਹੋ ਗਈ, ਕੋਈ ਦੋਸ਼ ਲਾ ਗਿਆ, ਕੋਈ ਖੰਡਨ ਕਰ ਗਿਆ, ਕੋਈ ਕੁਛ ਹੋ ਗਿਆ, ਇਹ ਤਾਂ ਚੱਲਦਾ ਰਹਿੰਦਾ। ਇਹ ਆਮ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਦੇ ਚੋਣ ਸਟੰਟ ਹੈਗੇ ਨੇ। ਅਸਲ 'ਚ ਗੱਲ ਤਾਂ ਇਹੀ ਆ, ਚਾਹੇ Sheetal Angural ਆ, ਚਾਹੇ ਸੀਐਮ Bhagwant Mann ਹੋਰੀ ਨੇ, ਜੇ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਆ ਤਾਂ ਤੁਰੰਤ ਉੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਾ ਸੋਚੋ ਕਿ ਅਸੀਂ ਉਦੋਂ ਦਿਖਾਵਾਂਗੇ ਇਹਨਾਂ ਨੂੰ ਜਦੋਂ ਸਾਨੂੰ ਚੋਣ ਜਿੱਤਣੀ ਹੋਈ, ਜਦੋਂ ਸਾਡੇ ਤੇ ਇਹ ਹਾਵੀ ਹੋਏ ਫਿਰ ਇਹਨਾਂ ਨੂੰ ਦੱਸਾਂਗੇ। ਉਹ ਵੀਡੀਓ ਤੁਸੀਂ ਦੇਖਦੇ ਹੋ ਵਾਇਰਲ ਕਰਨ ਵਾਲੇ, ਕਈ ਵਾਰ ਹੁੰਦੇ ਵੀਡੀਓ ਵਾਇਰਲ ਕਰਨ ਦੱਬੀ ਰੱਖਦੇ ਨੇ, 2 ਸਾਲ ਪੁਰਾਣੀ ਹੈ ਜੀ ਇਹ, ਵੀ ਤੇਰੇ ਕੋਲ 2 ਸਾਲ ਪੁਰਾਣੀ ਪਈ ਸੀ ਉਦੋਂ ਕਿਉਂ ਨਹੀਂ ਕੀਤੀ ਤੂੰ ਵਾਇਰਲ? ਉਹ ਇਹ ਸਾਰਾ ਕੁਝ ਕਹਿਣ ਤੋਂ ਭਾਵ ਤਾਂ ਇਹੀ ਹੈ ਕਿ ਜੇ ਕੋਈ ਪੈਸੇ ਲੈ ਰਿਹਾ, ਚਾਹੇ ਕੋਈ ਵੱਡੇ ਅਹੁਦੇ ਤੇ ਆ, ਚਾਹੇ ਸੀਐਮ ਨੇ, ਚਾਹੇ ਉਹਦੇ ਪਰਿਵਾਰ ਦੇ ਨੇ, ਚਾਹੇ ਕੋਈ ਹੋਰ ਹੈ, ਜੇ ਤੁਹਾਡੇ ਕੋਲ ਪ੍ਰੂਫ ਨੇ ਤੁਸੀਂ ਕਾਰਵਾਈ ਕਰਨੀ ਚਾਹੀਦੀ ਸੀ। ਕਾਰਵਾਈ ਕਰੋ, ਲੜੋ ਕਾਨੂੰਨੀ ਲੜਾਈ, ਲੋਕਾਂ ਲਈ ਲੜੋ, ਚੋਣਾਂ ਲਈ ਨਾ ਲੜੋ ਆਪਣੇ ਵੀ ਹਾਂ ਮੈਨੂੰ ਜਿਤਾ ਦਿਓ ਬਸ ਏਦਾਂ। ਇਹ ਮੈਨੂੰ ਲੱਗਦਾ ਇਹ ਵੀ ਇਹ ਟ੍ਰੈਂਡ ਗਲਤ ਹੈ ਜੀ।
ਜੀ ਬਿਲਕੁਲ, ਦੇਖੋ ਕਿ ਆਮ ਆਦਮੀ ਪਾਰਟੀ ਮਾਣਹਾਨੀ ਕਰਦੇ Sheetal Angural ਦੇ ਉੱਪਰ ਕਿ ਸਾਡੇ ਪਰਿਵਾਰ ਨੂੰ ਬਦਨਾਮ ਕੀਤਾ, ਪਰ ਮਾਣਹਾਨੀ ਨਹੀਂ ਕਰਨੀ। ਤੁਸੀਂ ਕਰੋ ਡੈਫਾਮੇਸ਼ਨ ਦਾ ਕੇਸ ਕਿ ਬਾਏ ਨੇਮ ਬੰਦਾ ਕਹਿ ਰਿਹਾ ਕਿ ਸਭ ਕੁਝ ਹੋ ਰਿਹਾ, ਪਰ ਉਸ ਪਾਸੇ ਨਹੀਂ ਜਾਣਾ। ਸੀਐਮ ਦੀ ਕੁਰਸੀ, ਸੀਐਮ ਲੈਵਲ ਦਾ ਬੰਦਾ ਇੱਕ BJP ਦੇ ਉਮੀਦਵਾਰ ਦੇ ਨਾਲ ਭਿੜ ਰਿਹਾ। ਇੱਥੋਂ ਕਲੀਅਰ ਹੁੰਦਾ ਕਿ Punjab ਦੇ ਜਿਹੜੇ ਪੋਲੀਟੀਸ਼ਨ ਨੇ, ਇਹਨਾਂ ਦਾ ਵਿਜ਼ਨ ਕੀ ਹੈ, ਇਹਨਾਂ ਦੀ ਕਿੱਡੀ ਸੋਚ ਹੈ, ਕੀ ਹੈ ਕੀ ਨਹੀਂ, ਕਿ ਤੁਸੀਂ ਥੱਲੜੇ ਲੈਵਲ ਤੇ ਆ ਕੇ ਇੱਕ ਉਮੀਦਵਾਰ ਨੂੰ ਜਵਾਬ ਦੇਵੇ ਸੀਐਮ, ਪੌਣਾ ਘੰਟਾ ਸਪੀਚ ਕਰੇ ਇੱਕ ਉਮੀਦਵਾਰ ਦੇ ਉੱਪਰ, ਇਹੋ ਜਿਹੀਆਂ ਗੱਲਾਂ ਨੇ। ਸੋ Punjab ਤਾਂ ਖੈਰ ਸ਼ੁਰੂ ਤੋਂ ਲੀਡਰ ਲੈਸ ਰਿਹਾ, ਜਿੱਡਾ Punjab ਦਾ ਕੱਦ ਹੈ ਉਸ ਕੱਦ ਦੇ ਮੇਚ ਦੇ Punjab ਨੂੰ ਕਦੇ ਲੀਡਰ ਮਿਲੇ ਹੀ ਨਹੀਂ। ਜੇਕਰ Punjab ਨੂੰ ਲੀਡਰ ਮਿਲੇ ਨੇ, Punjab ਨੂੰ ਉਹ ਲੀਡਰ ਮਿਲੇ ਨੇ ਜਿਨ੍ਹਾਂ ਨੇ ਜਲੂਸ ਕੱਢਿਆ Punjab ਦਾ, ਰੱਜ ਰੱਜ ਕੇ ਕੱਢਿਆ, ਦੂਜਿਆਂ ਸੂਬਿਆਂ ਦੇ ਸਾਹਮਣੇ ਮਜ਼ਾਕ ਬਣਾਇਆ, ਦੇਸ਼ ਦੇ ਸਾਹਮਣੇ ਮਜ਼ਾਕ ਬਣਵਾਇਆ, ਪੂਰੀ ਦੁਨੀਆ ਦੇ ਸਾਹਮਣੇ Punjab ਦਾ ਮਜ਼ਾਕ ਬਣਵਾਇਆ। ਤੇ ਅਗਲੀ ਖਬਰ ਵੀ ਅਕਾਲੀਆਂ ਦੇ ਨਾਲ ਜੁੜੀ ਹੋਈ ਹੈ ਪਰਮਿੰਦਰ ਜੀ। ਅੱਜ Akali-Dal ਦੇ ਵਿੱਚ ਬਗਾਵਤ ਹੈ, ਪਾਰਟੀ ਖਤਮ ਹੋ ਗਈ ਜਾਂ ਖਤਮ ਹੋਣ ਦੇ ਕੰਢੇ ਦੇ ਉੱਪਰ ਹੈ, ਤੇ ਹੁਣ ਸੁਧਾਰ ਕਰ ਰਹੇ ਨੇ ਆਪਸ ਦੇ ਵਿੱਚ ਲੜ ਕੇ। ਜੀ।
ਮੈਨੂੰ ਹੈਰਾਨੀ ਇਸ ਗੱਲ ਦੀ ਆ, ਮੈਂ ਪਿਛਲੇ ਕਈ ਦਿਨਾਂ ਤੋਂ ਦੇਖ ਰਿਹਾ ਸੀ ਜਿੰਦਰ ਜੀ ਇਹਨਾਂ ਦਾ ਝਗੜੇ ਦੇ ਮਾਮਲੇ ਦੇ ਵਿੱਚ ਵੀ ਕੀ ਬਣ ਰਿਹਾ, ਕਿੱਦਾਂ ਦੇ ਬਿਆਨ ਆ ਰਹੇ ਨੇ, ਵੱਖ-ਵੱਖ ਆਗੂਆਂ ਦੇ ਬਿਆਨ ਆ ਰਹੇ ਨੇ। ਅੱਜ ਮਾਫੀਆ ਵੀ ਮੰਗਣ ਚੱਲ ਗਏ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਵਿੱਚ ਖੜੇ ਹੋ ਗਏ, ਧੜਾ ਬਣਾ ਲਿਆ। ਚਲੋ ਖੈਰ ਰਾਜਨੀਤੀ ਚੱਲਦਾ ਹੈ ਸਾਰਾ ਕੁਝ। ਸੁਖਬੀਰ ਸਿੰਘ ਬਾਦਲ ਹੋਰੀ ਉਹ ਕਹਿੰਦੇ ਕਿ ਅਸੀਂ ਠੀਕ ਆ, ਮਜੀਠੀਆ ਚੁੱਪ ਆ, ਠੀਕ ਹੈ। ਮੈਂ ਇੱਕ ਗੱਲ ਇਹ ਕਰਨੀ ਚਾਹੂੰਗਾ ਇੱਥੇ ਕਿ ਜਿਹੜਾ ਰੌਲਾ ਆ ਉਹ ਕਿਸ ਗੱਲ ਦਾ ਹੈ, ਇਹ ਗੱਲ ਸਾਹਮਣੇ ਕਿਉਂ ਨਹੀਂ ਆ ਰਹੀ ਕਿ ਗੱਲ ਕੀ ਹੈ, ਗੱਲ ਪ੍ਰਧਾਨਗੀ ਦੀ ਹੈ, ਕਿਹਨੇ ਬਣਨਾ ਹੈ, ਬਸ ਉਹ ਨਹੀਂ ਸਾਹਮਣੇ ਆ ਰਿਹਾ। ਹਟਾਓ ਜੀ, ਹਟਾਓ ਜੀ, ਹਟਾਓ ਜੀ ਹੋ ਗਿਆ। Punjab ਦੇ ਹੱਕਾਂ ਦੇ ਲਈ ਤਾਂ ਨਹੀਂ ਹੈਗਾ ਇਹ ਸਾਰਾ ਕੁਝ। ਪਾਰਟੀ ਨੂੰ ਮਜ਼ਬੂਤੀ, ਪਾਰਟੀ ਨੂੰ ਕਿਵੇਂ ਮਜ਼ਬੂਤੀ ਮਿਲੂਗੀ? ਲੋਕਾਂ ਦੀ ਗੱਲ ਕਰਕੇ ਚੋਣਾਂ ਜਿੱਤੀਆਂ ਜਾਂਦੀਆਂ ਨੇ ਕਿ ਪਾਰਟੀ ਪ੍ਰਧਾਨ ਬਦਲ ਕੇ ਚੋਣਾਂ ਜਿੱਤੀਆਂ ਜਾਂਦੀਆਂ ਨੇ? ਫਿਰ ਜਦੋਂ ਸੁਖਬੀਰ ਬਾਦਲ ਉਹਨਾਂ ਦੇ ਧੜੇ ਦੀ ਗੱਲ ਸੁਣੀਏ, ਉਹ ਐਸੇ ਐਸੇ ਬਿਆਨ ਦਿੰਦੇ ਨੇ ਬਈ ਰਹੇ ਰੱਬ ਦਾ ਨਾਂ। ਅੱਜ ਉਹ ਕਹਿੰਦੇ ਨੇ ਕਿ ਬਾਗੀ ਧੜਾ BJP ਦੇ ਹੱਥਾਂ 'ਚ ਖੇਡ ਰਿਹਾ। ਜਦੋਂ 10 ਸਾਲ ਸਮਝੌਤਾ ਰਿਹਾ, ਗੱਠਜੋੜ ਰਿਹਾ, ਉਦੋਂ BJP ਦੀ ਸਰਕਾਰ ਸੀ, ਉਦੋਂ BJP ਸੱਤਾ ਦੇ ਵਿੱਚ ਸੀਗੀ, ਉਦੋਂ Punjab ਦੇ ਕੀ ਕੀਤਾ ਵੀ, ਉਦੋਂ ਕੌਣ ਹੱਥਾਂ 'ਚ ਖੇਡ ਰਿਹਾ ਸੀਗਾ? Punjab 'ਚ BJP ਨੂੰ ਲੈ ਕੇ ਆਉਣ ਵਾਲੇ ਕੌਣ ਨੇ? ਇਹ ਚਲੋ ਸਮਝੌਤਾ ਕਰਨਾ ਪੈਂਦਾ, ਕਹਿੰਦੇ ਸੱਤਾ ਦੇ ਵਿੱਚ ਜਦੋਂ Punjab ਲਈ ਕੁਝ ਕਰਨਾ ਹੈ ਤਾਂ ਸਮਝੌਤਾ ਕਰਨਾ ਵੀ ਪਿਆ Punjab ਨੂੰ ਦਵਾਉਣ ਵਾਸਤੇ ਕੁਝ। ਕੇਵਲ ਤੇ ਕੇਵਲ ਇੱਕ ਗੱਲ ਮਨਵਾ ਲੈਂਦੇ, ਅੰਮ੍ਰਿਤਸਰ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ, ਜਿਹਦਾ ਵਿਰੋਧ ਹੋਇਆ ਕਦੋਂ ਦਾ, ਉਹਦੇ ਤੇ ਹੀ ਪਹਿਰਾ ਦੇ ਲੈਂਦੇ। ਅੱਜ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੁੰਦੀ ਹੈ, ਅਨੰਦਪੁਰ ਸਾਹਿਬ ਦਾ ਮਤਾ ਇੱਕ ਸੀਟ ਨਹੀਂ ਆਉਂਦੀ, ਅਨੰਦਪੁਰ ਸਾਹਿਬ ਦਾ ਮਤਾ ਲਿਆਓ। ਜਦੋਂ ਚੋਣਾਂ ਹਾਰ ਜਾਂਦੇ ਆ, SYL ਦਾ ਮੁੱਦਾ, ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਅਨੰਦਪੁਰ ਸਾਹਿਬ ਦਾ ਮੁੱਦਾ, ਉਹ ਗੱਲਾਂ ਸਿਰਫ ਤੇ ਸਿਰਫ ਇਸ ਲਈ ਨੇ ਕਿ ਸਾਨੂੰ ਵੋਟਾਂ ਮਿਲਣ। ਇਹ ਇਸ ਗੱਲ ਨੂੰ ਉੱਥੇ ਹੀ ਲੈ ਜਾਓ ਫੇਰ, ਜਿਹੜੀ ਅੰਮ੍ਰਿਤਪਾਲ ਦੀ ਗੱਲ ਕਰ ਰਹੇ ਸੀ ਆਪਾਂ, ਕਿ ਚੋਣਾਂ ਜਿੱਤਣ ਲਈ ਗੱਲਾਂ ਹੋਰ ਨੇ, ਚੋਣਾਂ ਜਿੱਤਣ ਤੋਂ ਬਾਅਦ ਹੋਰ ਨੇ। ਜਿਹੜੇ ਵੀ ਚਿਹਰੇ, ਚਾਹੇ ਉਹ ਬਾਗੀ ਧੜੇ ਦੇ ਨੇ, ਚਾਹੇ ਪੱਖੀ ਧੜੇ ਦੇ ਨੇ ਸੁਖਬੀਰ ਬਾਦਲ ਦੇ, ਉਹ ਧੜੇ ਅੱਜ ਲੋਕਾਂ ਦੇ ਵਿੱਚ ਆ ਰਹੇ ਨੇ। ਉਹ ਚਿਹਰੇ ਲੈ ਕੇ, ਕਿਹੜੇ ਚਿਹਰੇ ਲੈ ਕੇ ਆ ਰਹੇ ਨੇ? ਜਿਨ੍ਹਾਂ ਨੇ ਕੱਖ ਨਹੀਂ ਕਰਿਆ, Punjab ਉਜਾੜਤਾ। ਜੇ ਪੁੱਛੀਏ ਵੀ ਕਿੰਨੀ Punjab ਦੀ ਤਰੱਕੀ ਕੀ ਸੀ, ਸੜਕਾਂ ਬਣਾ ਦੀਆਂ ਤਰੱਕੀ ਹੋ ਗਈ, ਸੜਕਾਂ ਤੇ ਪੈਚ ਵਰਕ ਲਾਤਾ ਤਰੱਕੀ ਹੋ ਗਈ, ਸਰਕਾਰਾਂ ਬਣਾ ਕੇ ਤੁਸੀਂ ਗੱਲਾਂ ਕਰਦੇ ਹੋ। Punjab ਦੇ ਲੋਕਾਂ ਲਈ ਕੀ ਕਰਿਆ? ਸਰਕਾਰੀ ਸਕੂਲਾਂ ਦੀ ਹਾਲਤ ਕੀ ਹੈ, ਸਰਕਾਰੀ ਹਸਪਤਾਲਾਂ ਦੀ ਹਾਲਤ ਕੀ ਆ, ਸਹੂਲਤਾਂ ਕਿਹੜੀਆਂ ਦਿੱਤੀਆਂ ਤੁਸੀਂ ਲੋਕਾਂ ਨੂੰ? ਕੁਛ ਨਹੀਂ।
ਅਸੀਂ ਆਹ ਕਰਤਾ ਜੀ। ਕਾਰਪੋਰੇਟਾਂ ਦੇ ਹੱਥਾਂ 'ਚ ਖੇਡ ਰਹੇ ਆ, ਆਪਦੇ ਘਰਾਣੇ ਦੇਖ ਲਓ ਕਿੱਥੇ ਲੈ ਗਏ ਲੋਕ। ਉੱਥੇ ਨੇ ਲੋਕ ਹੁਣ ਵੀ ਉਹ ਮੁਫਤ ਦੇ 4 ਕਿਲੋ 5 ਕਿਲੋ ਦਾਣੇ ਤੇ ਬੈਠੇ ਨੇ। ਅਸੀਂ ਉਹ ਦੇਤਾ ਤੁਹਾਨੂੰ, ਬਸ ਅੰਨ ਮੁਫਤ ਪਹੁੰਚਾਤਾ ਘਰਾਂ 'ਚ। ਨੌਕਰੀਆਂ ਕਿੱਥੇ ਸੀਗੀਆਂ? ਪਿਛਲੇ 25-30 ਸਾਲਾਂ ਤੋਂ ਬੇਰੁਜ਼ਗਾਰ, ਜਿਨ੍ਹਾਂ ਦੀ ਉਮਰਾਂ ਲੰਘ ਗਈਆਂ ਬੰਦਿਆਂ ਦੀਆਂ, ਨੌਕਰੀ ਕਰਨ ਦੀ ਉਮਰ ਸੀ, ਪੜ੍ਹਾਈ ਲਿਖਾਈ ਪੂਰੀ ਸੀ, ਉਹ ਨੌਕਰੀਆਂ ਨਹੀਂ ਕੱਢੀਆਂ, ਭਰਤੀ ਨਹੀਂ ਕੀਤੀ, ਰੁਜ਼ਗਾਰ ਤਾਂ ਕਿਤੇ ਦਿੱਤਾ ਹੀ ਨਹੀਂ ਗਿਆ, ਨਾ ਪੜ੍ਹਾਈ ਨਾ ਰੁਜ਼ਗਾਰ ਤੇ ਨਾ ਹੀ ਸਿਹਤ ਸਹੂਲਤਾਂ। ਉਹ ਇਹ ਕਰਨ ਵਾਲੇ ਕੰਮ ਤਾਂ ਲੋਕਾਂ ਲਈ ਇਹ ਨੇ। ਸੜਕਾਂ ਦੀ ਜ਼ਿਆਦਾ ਲੋੜ ਕਿਹਨਾਂ ਨੂੰ ਪੈਂਦੀ ਹੈ? ਕਾਰਪੋਰੇਟ ਘਰਾਣਿਆਂ ਨੂੰ। ਕਿੰਨੇ ਪਿੰਡਾਂ ਦੇ ਲੋਕ ਕਿੰਨੇ ਕੁ ਸੜਕਾਂ ਦੇ ਨਿਕਲਦੇ ਨੇ, ਦੇਖੋ ਕਿੰਨਾ ਕੁ ਕੰਮ ਹੁੰਦਾ ਨਾ ਸੜਕਾਂ ਦਾ। ਤੇ ਸੜਕਾਂ ਬਣਾਉਣੀਆਂ ਦਾ ਹੈ ਵੀ ਜ਼ਰੂਰੀ ਨੇ, ਜੇ ਬਿਜ਼ਨਸ ਪੈਦਾ ਕਰਨੇ ਨੇ ਜ਼ਰੂਰੀ ਨੇ, ਪਰ ਲੋਕਾਂ ਲਈ ਤਾਂ ਰੁਜ਼ਗਾਰ ਸਭ ਤੋਂ ਵੱਡਾ ਹੈ ਨਾ, ਕਿ ਰੁਜ਼ਗਾਰ ਦਿੱਤਾ ਜਾਵੇ। ਇਹ ਗੱਲ ਕਿਸੇ ਨੇ ਨਹੀਂ ਕਰੀ। ਅੱਜ ਦਫਾੜ ਹੋਏ ਨੇ ਤਾਂ ਪ੍ਰਧਾਨਗੀ ਪਿੱਛੇ ਹੋਏ ਨੇ, Punjab ਦੇ ਲੋਕਾਂ ਦੇ ਹੱਕਾਂ ਲਈ ਦਫਾੜ ਨਹੀਂ ਹੋਏ ਹੈਗੇ, ਨਾ Punjab ਦੇ ਲੋਕਾਂ ਦੀ ਗੱਲ ਕਰਨ ਲਈ ਦਫਾੜ ਹੋਏ ਨੇ। ਇਹ ਇੱਥੇ ਪ੍ਰਧਾਨਗੀ ਦੀ ਲੜਾਈ ਆ। ਬਾਕੀ ਧੜਾ ਵੀ ਕਹਿੰਦਾ ਕਿ ਪ੍ਰਧਾਨਗੀ ਸਾਡੇ ਹੱਥਾਂ 'ਚ ਆ ਜੇ, ਸੁਖਬੀਰ ਹਟਾਓ ਜੀ, Punjab ਬਚਾਓ ਜੀ। ਹੁਣ ਮੇਲ ਜੋਲ ਵੀ ਸੁਖਬੀਰ ਪਿੰਡਾਂ 'ਚ ਨੂੰ ਨਿਕਲਦੇ, ਪਹਿਲਾਂ Punjab ਬਚਾਓ ਯਾਤਰਾ ਕਰੀ ਸੀ, ਹੁਣ ਫੇਰ ਨਿਕਲਦੇ। ਹੁਣ ਮੈਨੂੰ ਲੱਗਦਾ ਸ਼ਾਇਦ ਇਸ ਕਰਕੇ ਸੁਖਬੀਰ ਬਚਾਓ। ਉਹ ਸਿਰਫ ਤੇ ਸਿਰਫ ਨਿੱਜੀ ਲੜਾਈ ਆ, ਚੌਧਰ ਦੀ ਲੜਾਈ ਆ। Punjab ਦੇ ਲੋਕਾਂ ਦਾ, Punjab ਦੇ ਹੱਕਾਂ ਦਾ ਇਸ ਨਾਲ ਕੋਈ ਲੈਣ ਦੇਣ ਨਹੀਂ।
ਜੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਬਾਈ।
ਜੀ ਦੋਸਤੋ, ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਇਹਨਾਂ ਮਾਮਲਿਆਂ ਬਾਰੇ ਕੀ ਆਪਣੇ ਵਿਚਾਰ ਰੱਖਦੇ ਹੋ?